ਭੂਤ ਦਾ ਇੱਕ ਅਜਿਹਾ ਕੇਸ ਜਿਸ ਨੂੰ ਖੁਦ ਪੁਲਿਸ ਦੇ ਦੁਆਰਾ ਇਨਵੈਸਟੀਗੇਟ ਕੀਤਾ ਗਿਆ ਸੀ। ਪੁਲਿਸ ਦੇ ਰਿਕਾਰਡਸ ਦੇ ਵਿੱਚ ਇਹ ਕੇਸ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਦਰਜ ਆ। ਇਸ ਕੇਸ ਦੀ ਪੂਰੀ ਦੀ ਪੂਰੀ ਡਿਟੇਲ ਹੈ ਜਿਹੜੀ ਉਹ ਪੁਲਿਸ ਦੇ ਦੁਆਰਾ ਖੁਦ ਇਨਵੈਸਟੀਗੇਟ ਕੀਤੀ ਗਈ ਸੀ। ਇਸ ਤੋਂ ਇਲਾਵਾ ਇਸ ਕੇਸ ਦੇ ਜਿਹੜੇ ਪੰਜ ਪੁਲਿਸ ਵਾਲੇ ਖੁਦ ਗਵਾਹ ਤੱਕ ਸੀ। ਸਪੇਨ ਦੀ ਇੱਕ ਰਾਜਧਾਨੀ ਆ ਮੈਂਡਰਿਡ। ਅਜਿਹਾ ਮਾਮਲਾ ਇੱਥੇ ਕਦੇ ਵੀ ਸਾਹਮਣੇ ਨਹੀਂ ਸੀ ਆਇਆ ਤੇ ਇਹ ਪਹਿਲਾ ਮਾਮਲਾ ਸੀ। ਅਠਾਰਾਂ ਸਾਲਾਂ ਦੀ ਇੱਕ ਲੜਕੀ ਸੀ ਸਟੈਫਨਾ ਲਿਜ਼ਾਰ। ਇਹ ਮੈਂਡਰਿਡ ਦੇ ਵਿੱਚ ਹੀ ਆਪਣੇ ਮਾਪੇ ਤੇ ਇੱਕ ਭੈਣ ਤੇ ਭਰਾ ਦੇ ਨਾਲ ਲੂਇਸ ਮੈਰੀਆਨਾ ਅੱਠ ਅਪਾਰਟਮੈਂਟ ਦੇ ਵਿੱਚ ਰਿਹਾ ਕਰਦੀ ਸੀ ਤੇ ਕਾਲਜ ਵੀ ਜਾਇਆ ਕਰਦੀ ਸੀ। ਕਾਲਜ ਦੇ ਦੌਰਾਨ ਹੀ ਉਸਦੇ ਵਰਤਾਵ ਦੇ ਵਿੱਚ ਅਚਾਨਕ ਹੀ ਕੁਝ ਬਦਲਾਅ ਆਉਣੇ ਸ਼ੁਰੂ ਹੋ ਗਏ। ਇਹ ਬਦਲਾਅ ਕੁਝ ਇਸ ਤਰ੍ਹਾਂ ਸੀ ਜਿਵੇਂ ਭਰਾ ਨੂੰ ਦੇਖ ਕੇ ਇਹ ਗੁਰਰਾਉਣ ਲੱਗਦੀ। ਇਸ ਤੋਂ ਇਲਾਵਾ ਸੱਪ ਦੀ ਆਵਾਜ਼ ਕੱਢਦੀ ਤੇ ਭਰਾ ਦੇ ਉੱਤੇ ਅਟੈਕ ਵੀ ਕਰ ਦਿਆ ਕਰਦੀ ਸੀ। ਉਸ ਸਮੇਂ ਸਪੇਨ ਦੇ ਵਿੱਚ ਲੱਕੜੀ ਦੇ ਘਰ ਹੋਇਆ ਕਰਦੇ ਸੀ ਤੇ ਘਰ ਦੀਆਂ ਦੀਵਾਰਾਂ ਜਾਂ ਕੰਧਾਂ ਸੀ ਜਿਹੜੀਆਂ ਇਹ ਉਹਨਾਂ ਨੂੰ ਨੋਚਿਆ ਕਰਦੀ ਸੀ, ਜਿਸ ਵਜ੍ਹਾ ਦੇ ਕਾਰਨ ਉਹਨਾਂ ਦੇ ਉੱਤੇ ਨਿਸ਼ਾਨ ਤੱਕ ਪੈ ਜਾਇਆ ਕਰਦੇ ਸੀ। ਇਹ ਬਹੁਤ ਜ਼ਿਆਦਾ ਚੀਕਦੀ, ਚਿੱਲਾਉਂਦੀ ਤੇ ਰੋਇਆ ਤੱਕ ਕਰਦੀ ਸੀ। ਕਦੇ ਸਹੀ ਹੋ ਜਾਇਆ ਕਰਦੀ ਸੀ ਤੇ ਕਦੇ ਫਿਰ ਉਸੇ ਤਰ੍ਹਾਂ ਹੋ ਜਾਇਆ ਕਰਦੀ ਸੀ। ਮਾਂ-ਬਾਪ ਦੇ ਦੁਆਰਾ ਵੀ ਪੁੱਛਿਆ ਗਿਆ ਕਿ ਤੂੰ ਅਜਿਹਾ ਕਰਦੀ ਕਿਉਂ ਆ, ਤਾਂ ਉਸ ਦੇ ਦੁਆਰਾ ਕਿਹਾ ਗਿਆ ਕਿ ਮੈਨੂੰ ਨਹੀਂ ਪਤਾ ਕਿ ਮੈਂ ਅਜਿਹਾ ਕਿਉਂ ਕਰਦੀ ਹਾਂ। ਇਸ ਦੇ ਦੁਆਰਾ ਮਾਂ-ਬਾਪ ਨੂੰ ਦੱਸਿਆ ਗਿਆ ਕਿ ਅੱਧੀ ਰਾਤ ਨੂੰ ਮੈਨੂੰ ਇੱਕ ਅਜੀਬ ਜਿਹਾ ਸਾਇਆ ਦਿਖਾਈ ਦਿੰਦਾ ਤੇ ਫਿਰ ਮੈਂ ਇਸ ਤਰ੍ਹਾਂ ਹੋ ਜਾਂਦੀ ਹਾਂ, ਮੈਨੂੰ ਨਹੀਂ ਪਤਾ ਵੀ ਮੈਂ ਇਹ ਜਿਹਾ ਕਰਦੀ ਕਿਉਂ ਆ। ਮਾਂ-ਬਾਪ ਨੇ ਪਤਾ ਕੀਤਾ ਤਾਂ ਪਤਾ ਲੱਗਾ ਕਿ ਇਹ ਸਟੈਫਨਾ ਸੀ ਜਿਹੜੀ ਇਹ ਤੰਤਰ ਮੰਤਰ ਦੀਆਂ ਅਲੱਗ-ਅਲੱਗ ਕਿਤਾਬਾਂ ਪੜ੍ਹਿਆ ਕਰਦੀ ਸੀ। ਤਾਂ ਮਾਂ-ਬਾਪ ਨੂੰ ਸ਼ੱਕ ਹੋਇਆ ਕਿ ਇਹਨਾਂ ਕਿਤਾਬਾਂ ਦੀ ਵਜ੍ਹਾ ਦੇ ਕਾਰਨ ਵੀ ਕੁਝ ਹੋ ਸਕਦਾ, ਤਾਂ ਉਹਨਾਂ ਦੇ ਦੁਆਰਾ ਇਹਨਾਂ ਕਿਤਾਬਾਂ ਨੂੰ ਇਸ ਤੋਂ ਹਟਾ ਲਿਆ ਗਿਆ ਕਿ ਇਹ ਪੜ੍ਹੇ ਨਾ। ਉਸ ਕਮਰੇ ਦੇ ਵਿੱਚੋਂ ਸਾਰੀਆਂ ਕਿਤਾਬਾਂ ਬਾਹਰ ਕੱਢ ਦਿੱਤੀਆਂ ਗਈਆਂ। ਇਹ ਕੈਥੋਲਿਕ ਕ੍ਰਿਸਚਨ ਸੀ, ਸੋ ਧਰਮ ਦੇ ਉੱਤੇ ਵੀ ਇਹਨਾਂ ਦਾ ਬਹੁਤ ਜ਼ਿਆਦਾ ਪੱਕਾ ਵਿਸ਼ਵਾਸ ਸੀ। ਮਾਂ-ਬਾਪ ਨੇ ਬੁੱਕਸ ਹਟਾਤੀਆਂ ਪਰ ਠੀਕ ਫਿਰ ਵੀ ਨਹੀਂ ਹੋਈ। ਛੇ ਮਹੀਨੇ ਹੋ ਗਏ ਪਰ ਠੀਕ ਨਹੀਂ ਹੋਈ, ਤਾਂ ਇਸ ਦੀ ਸਿਹਤ ਆ ਜਿਹੜੀ ਉਹ ਖਰਾਬ ਹੋਣੀ ਸ਼ੁਰੂ ਹੋ ਗਈ ਅਚਾਨਕ। ਤੇ ਇਸ ਤੋਂ ਬਾਅਦ ਇਹਨਾਂ ਦੇ ਦੁਆਰਾ ਚਰਚ ਦੇ ਫਾਦਰ, ਪਾਦਰੀ, ਡਾਕਟਰ ਸਭ ਨੂੰ ਇਸ ਦੇ ਕੋਲ ਲਿਆਂਦਾ ਗਿਆ, ਇਸ ਨੂੰ ਦਿਖਾਇਆ ਗਿਆ, ਪਰ ਕੋਈ ਵੀ ਫਰਕ ਨਹੀਂ ਹੋਇਆ। ਇਸ ਤੋਂ ਬਾਅਦ ਅਗਸਤ ਉੱਨੀ ਸੌ ਨੱਬੇ ਦਾ ਸਮਾਂ ਆ ਜਾਂਦਾ ਤੇ ਇਸ ਸਮੇਂ ਇਸ ਦੀ ਸਿਹਤ ਹੈ ਜਿਹੜੀ ਉਹ ਬਹੁਤ ਜ਼ਿਆਦਾ ਵਿਗੜਨੀ ਸ਼ੁਰੂ ਹੋ ਚੁੱਕੀ ਸੀ। ਇਸ ਤੋਂ ਬਾਅਦ ਘਰ ਵਾਲਿਆਂ ਨੂੰ ਟੈਨਸ਼ਨ ਹੋਈ, ਉਹ ਇਸ ਨੂੰ ਮੈਂਡਰਿਡ ਦੇ ਇੱਕ ਸਰਕਾਰੀ ਹਸਪਤਾਲ ਦੇ ਵਿੱਚ ਲੈ ਗਏ। ਹਸਪਤਾਲ ਦੇ ਵਿੱਚ ਇਸ ਦਾ ਚੈੱਕਅਪ ਹੋਇਆ ਤੇ ਅਲੱਗ-ਅਲੱਗ ਸਾਈਕੈਟ੍ਰਿਸਟ ਨੂੰ ਵੀ ਇਸ ਨੂੰ ਮਿਲਾਇਆ ਗਿਆ ਤੇ ਮਾਹਰ ਡਾਕਟਰਾਂ ਦੇ ਦੁਆਰਾ ਵੀ ਇਸ ਨੂੰ ਦੇਖਿਆ ਗਿਆ। ਬਿਮਾਰੀ ਦਾ ਕੋਈ ਪਤਾ ਨਹੀਂ ਲੱਗਿਆ ਕਿ ਇਸ ਨੂੰ ਕੀ ਬਿਮਾਰੀ ਆ, ਕਿਉਂਕਿ ਸਿਹਤ ਪੱਖੋਂ ਬਿਲਕੁਲ ਸਹੀ ਸੀ। ਇਸ ਤੋਂ ਇਲਾਵਾ ਮੈਂਟਲੀ ਤੌਰ ਤੇ ਵੀ ਇਹ ਬਿਲਕੁਲ ਪਰਪੱਕ ਸੀ ਜਾਂ ਫਿਰ ਸਹੀ ਸੀ, ਪਰ ਇਸ ਦੇ ਬਾਵਜੂਦ ਇਸ ਦੀ ਸਿਹਤ ਹੈ ਜਿਹੜੀ ਉਹ ਲਗਾਤਾਰ ਡਿੱਗਦੀ ਜਾ ਰਹੀ ਸੀ। ਇਸ ਤੋਂ ਬਾਅਦ ਅਗਸਤ ਉੱਨੀ ਸੌ ਨੱਬੇ ਵਿੱਚ ਅਚਾਨਕ ਇੱਕ ਦਿਨ ਸਟੈਪ ਹੋ ਜਾਂਦੀ ਆ। ਘਰ ਵਾਲਿਆਂ ਨੂੰ ਯਕੀਨ ਹੀ ਨਹੀਂ ਸੀ ਹੋ ਰਿਹਾ ਕਿ ਇਹ ਕਿਵੇਂ ਹੋ ਸਕਦਾ, ਕਿਉਂਕਿ ਕੁਝ ਘੰਟੇ ਪਹਿਲਾਂ ਉਹ ਹਸਪੀਟਲ ਦੇ ਵਿੱਚ ਉਸ ਨੂੰ ਮਿਲ ਕੇ ਆਏ ਸੀ, ਉਹ ਬਿਲਕੁਲ ਠੀਕ ਸੀ। ਡਾਕਟਰ ਵੀ ਹੈਰਾਨ ਕਿ ਅਜਿਹਾ ਕਿਵੇਂ ਹੋ ਸਕਦਾ। ਉਸ ਤੋਂ ਬਾਅਦ ਇਸ ਦੀ ਪੋਸਟਮਾਰਟਮ ਕਰਵਾਇਆ ਗਿਆ ਤਾਂ ਪੋਸਟਮਾਰਟਮ ਜਦੋਂ ਰਿਪੋਰਟ ਆਈ ਤਾਂ ਉਸ ਦੇ ਵਿੱਚ ਬਸ ਇੰਨਾ ਸੀ ਕਿ ਇਸ ਦਾ ਅਚਾਨਕ ਹੀ ਦਿਲ ਨੇ ਧੜਕਣਾ ਬੰਦ ਕਰਤਾ, ਹੋਰ ਕੁਝ ਵੀ ਨਹੀਂ ਪਤਾ ਲੱਗਦਾ। ਇਸ ਤੋਂ ਬਾਅਦ ਮਾਂ-ਬਾਪ ਦੇ ਦੁਆਰਾ ਪੂਰੇ ਕੈਥੋਲਿਕ ਰੀਤੀ ਰਿਵਾਜਾਂ ਦੇ ਮੁਤਾਬਕ ਇਸ ਨੂੰ ਦਫਨਾਤਾ। ਫਿਰ ਮਾਂ-ਬਾਪ ਨੇ ਉਸਦੇ ਪੂਰੇ ਰੂਮ ਵਿੱਚ ਮੌਜੂਦ ਸਾਰੀਆਂ ਚੀਜ਼ਾਂ ਜੋ ਵੀ ਉਸਦੇ ਦੁਆਰਾ ਵਰਤੀਆਂ ਜਾਂਦੀਆਂ ਸੀ ਜਾਂ ਬਚਪਨ ਦੀਆਂ ਸੀ ਜਾਂ ਫਿਰ ਹੋਰ ਚੀਜ਼ਾਂ ਜੋ ਮਾਂ-ਬਾਪ ਦੇ ਕੋਲ ਸੀ, ਉਹਨਾਂ ਨੂੰ ਇਕੱਠਾ ਕੀਤਾ ਗਿਆ ਤੇ ਉਸਦੇ ਕਮਰੇ ਦੇ ਵਿੱਚ ਰੱਖ ਕੇ ਲੌਕ ਲਾ ਦਿੱਤਾ ਗਿਆ। ਹਰ ਦੂਜੇ ਤੀਜੇ ਦਿਨ ਮਾਂ-ਬਾਪ ਦੇ ਦੁਆਰਾ ਉੱਥੇ ਜਾਇਆ ਜਾਂਦਾ ਤੇ ਉਸ ਦੀ ਸਫਾਈ ਕਰਦਿਆ ਕਰਦੇ ਸੀ। ਪਰ ਇਸ ਦੇ ਦੌਰਾਨ ਜਦੋਂ ਵੀ ਉਹ ਰੂਮ ਦੇ ਵਿੱਚ ਜਾਂਦੇ ਤਾਂ ਬਾਹਰ ਤਾਲਾ ਬੇਸ਼ੱਕ ਲੱਗਿਆ ਹੋਇਆ ਕਰਦਾ ਸੀ, ਪਰ ਰੂਮ ਦੇ ਵਿੱਚ ਆ ਜਿਹੜੀਆਂ ਉਹ ਸਾਰੀਆਂ ਚੀਜ਼ਾਂ ਬਿਖਰੀਆਂ ਹੋਈਆਂ ਹੁੰਦੀਆਂ ਸੀ। ਬੈੱਡ ਦੀ ਚਾਦਰ ਬੈੱਡ ਦੇ ਉੱਤੇ ਨਹੀਂ ਸੀ ਹੁੰਦੀ, ਬਲਕਿ ਥੱਲੇ ਡਿੱਗੀ ਹੋਈ ਵੀ ਹੁੰਦੀ ਸੀ। ਇਸ ਤੋਂ ਇਲਾਵਾ ਆਸ-ਪਾਸ ਦੀਆਂ ਚੀਜ਼ਾਂ ਜਿਹੜੀਆਂ ਕੰਧ ਦੇ ਉੱਤੇ ਤਸਵੀਰਾਂ ਲੱਗੀਆਂ ਹੋਈਆਂ ਸੀ, ਉਹ ਵੀ ਨੀਚੇ ਡਿੱਗੀਆਂ ਹੋਈਆਂ ਹੁੰਦੀਆਂ ਤੇ ਜਾਂ ਫਿਰ ਉਲਟੀਆਂ ਹੋ ਚੁੱਕੀਆਂ ਹੋਈਆਂ ਹੁੰਦੀਆਂ ਸੀ। ਇਸ ਤੋਂ ਇਲਾਵਾ ਕੰਧਾਂ ਦੇ ਉੱਤੇ ਨਵੇਂ ਖੁਰਚਣ ਦੇ ਨਿਸ਼ਾਨ ਹੋਇਆ ਕਰਦੇ ਸੀ ਤੇ ਕਮਰੇ ਦੇ ਵਿੱਚ ਅਚਾਨਕ ਠੰਡੀ ਹਵਾ ਚੱਲਣ ਲੱਗ ਜਾਂਦੀ। ਜਦੋਂ ਘਰ ਵਾਲਿਆਂ ਦੇ ਦੁਆਰਾ ਉਸ ਦੀਆਂ ਖਿੜਕੀਆਂ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਬਾਹਰਲੇ ਪਾਸੇ ਕੁਝ ਵੀ ਨਹੀਂ ਸੀ ਹੋਇਆ ਕਰਦਾ। ਇਹਨਾਂ ਚੀਜ਼ਾਂ ਤੋਂ ਘਰ ਵਾਲਿਆਂ ਨੂੰ ਵੀ ਡਰ ਲੱਗਾ ਕਿ ਕੁਝ ਤਾਂ ਹੈ। ਉਹਨਾਂ ਨੇ ਕਮਰਾ ਬੰਦ ਕਰਕੇ ਬਾਹਰ ਬੋਰਡ ਲਾਤਾ ਵੀ ਅੰਦਰ ਕੋਈ ਨਹੀਂ ਜਾਊਗਾ। ਫਿਰ ਉਸੇ ਰਾਤ ਘਰ 'ਚ ਠੰਡੀ ਹਵਾ ਚੱਲਣ ਲੱਗ ਗਈ। ਘਰ ਵਾਲਿਆਂ ਦੁਆਰਾ ਬਾਹਰ ਦੇਖਿਆ ਗਿਆ ਤਾਂ ਬਾਹਰ ਕਿਸੇ ਪ੍ਰਕਾਰ ਦਾ ਕੋਈ ਵੀ ਮੌਸਮ ਦੇ ਵਿੱਚ ਕਿਸੇ ਪ੍ਰਕਾਰ ਦੀ ਤਬਦੀਲੀ ਨਹੀਂ ਸੀ। ਇਸ ਤੋਂ ਬਾਅਦ ਉਸ ਕਮਰੇ ਦੀ ਤਖਤੀ ਹੈ ਜਿਹੜੀ ਉਹ ਆਪਣੇ ਆਪ ਹਟ ਜਾਂਦੀ ਹੈ ਤੇ ਫਿਰ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਤੋਂ ਬਾਅਦ ਘਰ ਵਾਲੇ ਵੀ ਪਰੇਸ਼ਾਨ ਕਿ ਹੁਣ ਕਰੀਏ ਕੀ, ਪੜੋਸੀਆਂ ਨੂੰ ਦੱਸਿਆ ਤਾਂ ਉਹ ਹੱਸਣਗੇ, ਪਰ ਫਿਰ ਹਿੰਮਤ ਕਰਕੇ ਉਹਨਾਂ ਦੇ ਦੁਆਰਾ ਕੁਝ ਪੜੋਸੀਆਂ ਦੇ ਨਾਲ ਇਸ ਬਾਰੇ ਗੱਲ ਕੀਤੀ ਜਾਂਦੀ ਹੈ ਕਿ ਸਾਡੇ ਘਰ ਦੇ ਵਿੱਚ ਇਹ ਇਹ ਚੀਜ਼ਾਂ ਇਸ ਤਰੀਕੇ ਨਾਲ ਹੋ ਰਹੀਆਂ ਨੇ। ਤਾਂ ਪੜੋਸੀਆਂ ਦੇ ਦੁਆਰਾ ਉਹਨਾਂ ਨੂੰ ਕਿਹਾ ਜਾਂਦਾ ਕਿ ਆਵਾਜ਼ਾਂ ਅਸੀਂ ਵੀ ਸੁਣਦੇ ਹਾਂ ਤੁਹਾਡੇ ਘਰ ਦੇ ਵਿੱਚੋਂ ਅਲੱਗ-ਅਲੱਗ ਆਉਂਦੀਆਂ ਰਹਿੰਦੀਆਂ ਨੇ। ਇਸ ਤੋਂ ਬਾਅਦ ਕੁਝ ਪੜੋਸੀ ਜਿਹੜੇ ਉਹ ਹਿੰਮਤ ਕਰਦੇ ਨੇ ਤੇ ਕਹਿੰਦੇ ਨੇ ਕਿ ਅੱਜ ਰਾਤ ਅਸੀਂ ਤੁਹਾਡੇ ਘਰ ਜਾ ਰਹਾਂਗੇ ਤੇ ਅਸੀਂ ਦੇਖਾਂਗੇ ਕਿ ਕੀ ਕੁਝ ਹੁੰਦਾ ਤੇ ਅਸੀਂ ਇਸ ਚੀਜ਼ ਦੇ ਗਵਾਹ ਬਣਾਂਗੇ ਕਿ ਕੀ ਵਾਕਈ ਅਜਿਹੀਆਂ ਚੀਜ਼ਾਂ ਹੋ ਰਹੀਆਂ ਨੇ ਤੁਹਾਡੇ ਘਰ ਦੇ ਵਿੱਚ ਜਾਂ ਨਹੀਂ। ਇਸ ਤੋਂ ਬਾਅਦ ਰਾਤ ਦੇ ਵੇਲੇ ਪੜੋਸੀ ਵੀ ਉਸ ਘਰ ਦੇ ਵਿੱਚ ਗਏ। ਤਸਵੀਰਾਂ ਜਿਹੜੀਆਂ ਉਹ ਅਚਾਨਕ ਹੀ ਉਲਟੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਸੀ ਤੇ ਇਸ ਤੋਂ ਇਲਾਵਾ ਘਰ ਦੇ ਵਿੱਚ ਅਚਾਨਕ ਹੀ ਠੰਡੀ ਹਵਾ ਵਗਣੀ ਸ਼ੁਰੂ ਹੋ ਚੁੱਕੀ ਸੀ। ਇਸ ਤੋਂ ਬਾਅਦ ਅਗਲਾ ਦਿਨ ਚੜ੍ਹਦਾ, ਪੜੋਸੀ ਜਿਹੜੇ ਉਹ ਵੀ ਆਪਣਾ ਘਰੋਂ ਘਰੀ ਵਗ ਜਾਂਦੇ ਨੇ, ਪਰ ਪੜੋਸੀਆਂ ਨੂੰ ਇਹ ਚੀਜ਼ ਪਤਾ ਲੱਗ ਚੁੱਕੀ ਸੀ ਇਹਨਾਂ ਦੇ ਘਰ ਦੇ ਵਿੱਚ ਕੁਝ ਨਾ ਕੁਝ ਤਾਂ ਜ਼ਰੂਰ ਹੈਗਾ। ਉਸ ਤੋਂ ਬਾਅਦ ਅਗਲਾ ਦਿਨ ਚੜ੍ਹਦਾ, ਇਸ ਨੂੰ ਮਰੇ ਹੋਏ ਲਗਭਗ ਪੰਦਰਾਂ ਦਿਨਾਂ ਦਾ ਸਮਾਂ ਹੋ ਚੁੱਕਿਆ ਸੀ। ਤਾਂ ਅਚਾਨਕ ਘਰ ਦੇ ਵਿੱਚ ਦੋ ਟੀਚਰਸ ਆਉਂਦੇ ਨੇ, ਜਿਸ ਕਾਲਜ ਦੇ ਵਿੱਚ ਇਹ ਪੜ੍ਹਦੀ ਸੀ ਉੱਥੋਂ ਦੇ ਦੋ ਟੀਚਰਸ, ਤੇ ਉਹਨਾਂ ਦੇ ਦੁਆਰਾ ਉਹਨਾਂ ਦੇ ਮਾਪੇ ਨੂੰ, ਜਾਣੀ ਸਟੇਫਨੀ ਦੇ ਮਾਪੇ ਨੂੰ ਕਿਹਾ ਜਾਂਦਾ ਕਿ ਅਸੀਂ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਨੇ, ਕੁਝ ਚੀਜ਼ਾਂ ਤੁਹਾਨੂੰ ਦੱਸਣੀਆਂ ਨੇ ਜਿਹੜੀਆਂ ਕਿ ਸਾਨੂੰ ਪਤਾ ਸਾਨੂੰ ਪਤਾ ਕਿ ਇਹ ਗੱਲਾਂ ਅਸੀਂ ਤੁਹਾਨੂੰ ਪਹਿਲਾਂ ਦੱਸਣੀਆਂ ਚਾਹੀਦੀਆਂ ਸੀ, ਪਰ ਅੱਜ ਅਸੀਂ ਆ ਰਹੇ ਹਾਂ। ਇਹਨਾਂ ਦੇ ਵਿੱਚੋਂ ਇੱਕ ਨੰਨ ਵੀ ਸੀ। ਤਾਂ ਉਸ ਤੋਂ ਬਾਅਦ ਮਾਪੇ ਦੇ ਦੁਆਰਾ ਕਿਹਾ ਜਾਂਦਾ ਕਿ ਦੱਸੋ ਕੀ ਗੱਲ ਆ। ਤਾਂ ਉਹਨਾਂ ਦੇ ਦੁਆਰਾ ਦੱਸਿਆ ਜਾਂਦਾ ਕਿ ਛੇ ਸੱਤ ਮਹੀਨੇ ਪੁਰਾਣੀ ਗੱਲ ਆ ਕਿ ਸਟੈਫਨੀ ਦੀ ਇੱਕ ਦੋਸਤ ਸੀ ਜਿਸ ਦਾ ਇੱਕ ਬੁਆਏਫ੍ਰੈਂਡ ਸੀ, ਉਹਦੀ ਡੈਥ ਹੋ ਗਈ ਸੀ, ਜਿਸ ਵਜ੍ਹਾ ਤੋਂ ਬਾਅਦ ਉਹ ਕਾਫੀ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਗਈ। ਨਨ ਨੇ ਕਿਹਾ ਕਿ ਉਸ ਤੋਂ ਬਾਅਦ ਅਚਾਨਕ ਇੱਕ ਦਿਨ ਇਹ ਸਕੂਲ ਦੇ ਪਿੱਛੇ ਸੀਗੀਆਂ ਸਟੈਫਨੀ, ਸਟੈਫਨੀ ਦੀ ਦੋਸਤ ਤੇ ਦੋ ਹੋਰ ਲੜਕੀਆਂ, ਤੇ ਉਹਨਾਂ ਦੇ ਕੋਲ ਇੱਕ ਕਾਰਡ ਬੋਰਡ ਨਾਂ ਦੀ ਚੀਜ਼ ਸੀ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਕੈਰਮ ਬੋਰਡ ਵਰਗਾ ਇੱਕ ਬੋਰਡ ਸੀ। ਉਸ ਦੇ ਉੱਤੇ ਇੱਕ ਇਹਨਾਂ ਦੁਆਰਾ ਇੱਕ ਕੰਚ ਦਾ ਗਲਾਸ ਰੱਖਿਆ ਗਿਆ ਸੀ ਉਲਟਾ ਕਰਕੇ ਤੇ ਬਾਰੀ-ਬਾਰੀ ਇਹਨਾਂ ਦੁਆਰਾ ਉਸ ਦੇ ਉੱਤੇ ਉਂਗਲਾਂ ਲਾਈਆਂ ਜਾ ਰਹੀਆਂ ਸੀ। ਸਟੈਫਨੀ ਦੀ ਜਦੋਂ ਬਾਰੀ ਆਈ, ਅਸੀਂ ਦੂਰ ਖੜ ਕੇ ਮੈਂ ਦੇਖ ਰਹੀ ਸੀ, ਤਾਂ ਸਟੈਫਨੀ ਨੇ ਜਦੋਂ ਉਸ ਦੇ ਉੱਤੇ ਆਪਣਾ ਹੱਥ ਰੱਖਿਆ ਜਾਂ ਉਂਗਲ ਰੱਖੀ ਤਾਂ ਉਸ ਤੋਂ ਬਾਅਦ ਉਹ ਜਿਹੜਾ ਕੰਚ ਦਾ ਗਲਾਸ ਸੀ, ਉਹ ਅਚਾਨਕ ਹੀ ਉੱਪਰ ਉੱਠਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਜਦੋਂ ਮੈਨੂੰ ਵੀ ਇਹ ਚੀਜ਼ ਦੇਖੀ ਤਾਂ ਮੈਂ ਡਰ ਗਈ ਤੇ ਉਸ ਤੋਂ ਬਾਅਦ ਕੋਲ ਗਈ ਤੇ ਉਸ ਤੋਂ ਬਾਅਦ ਮੈਂ ਦੇ ਦੁਆਰਾ ਉਸ ਬੋਰਡ ਨੂੰ ਜਿਹੜਾ ਉਹ ਤੋੜ ਦਿੱਤਾ ਗਿਆ ਸੀ, ਪਰ ਉਸ ਸਮੇਂ ਵੀ ਉਹ ਕੰਚ ਦਾ ਗਲਾਸ ਆ ਜਿਹੜਾ ਉਹ ਹਵਾ ਦੇ ਵਿੱਚ ਹੀ ਸੀ। ਇਸ ਤੋਂ ਬਾਅਦ ਨੰਨ ਦੇ ਦੁਆਰਾ ਕਿਹਾ ਜਾਂਦਾ ਕਿ ਮੈਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਕਿ ਅਜਿਹਾ ਕਿਉਂ ਕੀਤਾ, ਤਾਂ ਸਟੈਫਨੀ ਦੇ ਦੁਆਰਾ ਦੱਸਿਆ ਗਿਆ ਕਿ ਮੈਨੂੰ ਭੂਤ ਪ੍ਰੇਤਾਂ ਦੇ ਉੱਤੇ ਵਿਸ਼ਵਾਸ ਸੀ, ਮੈਂ ਉਹਨਾਂ ਨਾਲ ਗੱਲਾਂ ਕਰਨੀਆਂ ਚਾਹੁੰਦੀ ਸੀ ਤੇ ਇਸੇ ਦੌਰਾਨ ਮੇਰੇ ਦੁਆਰਾ ਕੁਝ ਕਿਤਾਬਾਂ ਪੜ੍ਹੀਆਂ ਗਈਆਂ ਸੀ, ਜਿਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਇਹ ਚੀਜ਼ ਮੁਮਕਿਨ ਆ, ਉਹਨਾਂ ਨਾਲ ਗੱਲਬਾਤ ਕਰਨਾ ਮੁਮਕਿਨ ਆ, ਤੇ ਉਸ ਤੋਂ ਬਾਅਦ ਅਸੀਂ ਇਹ ਚੀਜ਼ ਕੀਤੀ ਸੀ। ਇਸ ਤੋਂ ਬਾਅਦ ਨੰਨ ਦੇ ਦੁਆਰਾ ਦੱਸਿਆ ਜਾਂਦਾ ਕਿ ਅਸੀਂ ਗੱਲਾਂ ਕਰ ਹੀ ਰਹੇ ਸੀ ਕਿ ਇਸੇ ਦੌਰਾਨ ਇੱਕ ਧੂਏ ਦਾ ਗੁਬਾਰ ਆਇਆ ਤੇ ਉਹ ਸਿੱਧਾ ਸਟੈਫਨੀ ਦੇ ਅੰਦਰ ਨੱਕ ਵਿੱਚੋਂ ਦੀ ਹੁੰਦਾ ਹੋਇਆ ਅੰਦਰ ਚਲਾ ਗਿਆ। ਅਸੀਂ ਉੱਥੇ ਟੋਟਲ ਛੇ ਲੋਕ ਖੜੇ ਸੀ, ਪਰ ਉਹ ਸਟੈਫਨੀ ਦੇ ਵੱਲ ਹੀ ਵਧਿਆ ਤੇ ਸਟੈਫਨੀ ਦੇ ਹੀ ਅੰਦਰ ਗਿਆ ਸੀ। ਉਸ ਤੋਂ ਬਾਅਦ ਮੇਰੇ ਦੁਆਰਾ ਇਹਨਾਂ ਚਾਰਾਂ ਲੜਕੀਆਂ ਨੂੰ ਡਾਂਟਿਆ ਗਿਆ ਤੇ ਉਸ ਤੋਂ ਬਾਅਦ ਮੈਂ ਕਿਹਾ ਕਿ ਅਜਿਹੀਆਂ ਚੀਜ਼ਾਂ ਦੁਬਾਰਾ ਨਹੀਂ ਕਰਨੀਆਂ। ਇਸ ਚੀਜ਼ ਦੀ ਜਿਹੜੀ ਤਰੀਕ ਉਸ ਨੰਨ ਦੇ ਦੁਆਰਾ ਜਾਂ ਟੀਚਰ ਦੇ ਦੁਆਰਾ ਦੱਸੀ ਗਈ ਸੀ ਘਰ ਵਾਲਿਆਂ ਨੂੰ ਕਿ ਇਸ ਦਿਨ ਇਹ ਚੀਜ਼ ਕੀਤੀ ਗਈ ਸੀ ਇਹਨਾਂ ਦੇ ਦੁਆਰਾ, ਤਾਂ ਉਸ ਤੋਂ ਬਾਅਦ ਘਰ ਦੇ ਦੇ ਦੁਆਰਾ ਇਹ ਚੀਜ਼ ਦੇਖੀ ਗਈ ਕਿ ਜਦੋਂ ਸਟੈਫਨੀ ਇਸ ਤਰ੍ਹਾਂ ਹੋਣਾ ਸ਼ੁਰੂ ਹੋਈ ਸੀ, ਯਾਨੀ ਕਿ ਉਸ ਨੂੰ ਭੂਤ ਪ੍ਰੇਤਾਂ ਦਾ ਜਿਵੇਂ ਚਿੰਬੜਿਆ ਹੁੰਦਾ ਇਸ ਚੀਜ਼ ਦਾ ਅਹਿਸਾਸ ਹੋਣਾ ਸ਼ੁਰੂ ਹੋਇਆ ਸੀ, ਤਾਂ ਸੇਮ ਡੇਟ ਉਹੀ ਸੀ। ਇਸ ਤੋਂ ਬਾਅਦ ਇਹ ਅਜੀਬ ਚੀਜ਼ਾਂ ਜਿਹੜੀਆਂ ਉਹ ਲਗਾਤਾਰ ਘਟ ਰਹੀਆਂ ਸੀ, ਤਾਂ ਫਿਰ ਇਹਨਾਂ ਦੇ ਦੁਆਰਾ ਉਸ ਘਰ ਨੂੰ ਛੱਡਣ ਦਾ ਫੈਸਲਾ ਲੈ ਲਿਆ ਜਾਂਦਾ। ਉਸ ਰਾਤ ਸਟੈਫਨਾ ਦੀ ਮਾਂ ਨਾਲ ਕੁਝ ਅਜੀਬ ਚੀਜ਼ ਹੋਈ। ਉਹ ਸੁੱਤੀ ਪਈ ਸੀ ਤੇ ਉਸਨੇ ਮਹਿਸੂਸ ਕੀਤਾ ਵੀ ਕੋਈ ਵਜਨੀ ਚੀਜ਼ ਉਸ ਦੇ ਉੱਪਰ ਹੈ ਤੇ ਉਹ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਤੇ ਉਹ ਸੁੱਤੀ ਪਈ ਸੀ ਤਾਂ ਇਸੇ ਦੌਰਾਨ ਉਹ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੀ ਸੀ ਉਸ ਚੀਜ਼ ਨੂੰ ਆਪਣੇ ਉੱਪਰੋਂ ਹਟਾਉਣ ਦੀ। ਤਾਂ ਉਸ ਦਾ ਪਿਤਾ ਜਿਹੜਾ ਉਸ ਨੂੰ ਜਾਗ ਆਉਂਦੀ ਹੈ ਤਾਂ ਉਸ ਦੇ ਦੁਆਰਾ ਉਸ ਨੂੰ ਜਗਾਇਆ ਜਾਂਦਾ ਤੇ ਉਸ ਚੀਜ਼ ਨੂੰ ਵੀ ਹਟਾ ਦਿੱਤਾ ਜਾਂਦਾ ਸਟੈਫਨੀ ਦੁਆਰਾ ਸੁਪਨੇ ਦੇ ਵਿੱਚ ਹੀ। ਤਾਂ ਉਸ ਤੋਂ ਬਾਅਦ ਇਸ ਚੀਜ਼ ਦੀ ਅਹਿਸਾਸ ਹੁੰਦਾ ਉਹਨਾਂ ਨੂੰ ਤੇ ਉਸੇ ਵਕਤ ਹੀ ਉਹਨਾਂ ਦੇ ਦੁਆਰਾ ਪੁਲਿਸ ਨੂੰ ਕਾਲ ਕਰ ਦਿੱਤੀ ਜਾਂਦੀ ਹੈ। ਜਦੋਂ ਉਹਨਾਂ ਦੁਆਰਾ ਪੁਲਿਸ ਨੂੰ ਕਾਲ ਕੀਤੀ ਗਈ ਸੀ ਤਾਂ ਇਹ ਸਮਾਂ ਲਗਭਗ ਰਾਤ ਦੇ ਦੋ ਵੱਜ ਕੇ ਚਾਲੀ ਮਿੰਟ ਦਾ ਸੀ ਤੇ ਅਗਲੇ ਦਸ ਮਿੰਟਾਂ ਦੇ ਵਿੱਚ ਪੁਲਿਸ ਉਹਨਾਂ ਦੇ ਘਰ ਆ ਚੁੱਕੀ ਸੀ। ਇਸ ਪੁਲਿਸ ਟੀਮ ਦੇ ਵਿੱਚ ਨੈਸ਼ਨਲ ਪੁਲਿਸ ਦੇ ਚੀਫ ਇੰਸਪੈਕਟਰ ਮਿਸਟਰ ਜਸਪੈਂਡਰੋ ਤੇ ਚਾਰ ਹੋਰ ਪੁਲਿਸ ਵਾਲੇ ਵੀ ਮੌਜੂਦ ਸੀ। ਉਹ ਘਰ ਦੇ ਵਿੱਚ ਦਾਖਲ ਹੁੰਦੇ ਨੇ। ਘਰ 'ਚ ਉਹਨਾਂ ਨੂੰ ਵੀ ਅਜੀਬ ਠੰਡੀ ਹਵਾ ਮਿਲੀ ਤੇ ਇਸ ਤੋਂ ਇਲਾਵਾ ਅਜੀਬ ਆਵਾਜ਼ਾਂ ਤੱਕ ਆ ਰਹੀਆਂ ਸੀ। ਸਟੈਫਨੀ ਦੇ ਮਾਂ-ਬਾਪ ਦੇ ਦੁਆਰਾ ਪੁਲਿਸ ਨੂੰ ਸਭ ਕੁਝ ਦੱਸਿਆ ਜਾਂਦਾ ਕਿ ਉਹਨਾਂ ਦੇ ਘਰ ਵਿੱਚ ਕਿਸ ਤਰ੍ਹਾਂ ਠੰਡੀ ਹਵਾ ਆਉਂਦੀ ਹੈ ਤੇ ਸਾਡਾ ਗਲ ਘੁੱਟਣ ਦੀ ਕੋਸ਼ਿਸ਼ ਕੀਤੀ ਗਈ। ਇਸ ਤੋਂ ਇਲਾਵਾ ਆਵਾਜ਼ਾਂ ਤੇ ਸਟੈਫਨੀ ਦੇ ਉਸ ਕਮਰੇ ਦੇ ਬਾਰੇ ਵਿੱਚ ਵੀ ਪੁਲਿਸ ਨੂੰ ਦੱਸਿਆ ਜਾਂਦਾ। ਇਸ ਤੋਂ ਬਾਅਦ ਪੁਲਿਸ ਵਾਲੇ ਜਿਹੜੇ ਉਸ ਕਮਰੇ ਦੇ ਵਿੱਚ ਜਾਂਦੇ ਨੇ, ਸਭ ਬਿਖਰਿਆ ਪਿਆ ਸੀ। ਅਚਾਨਕ ਉਸ ਕਮਰੇ ਦੇ ਵਿੱਚ ਇੱਕ ਹਨੇਰੀ ਵਰਗਾ ਮੌਸਮ ਸ਼ੁਰੂ ਹੋ ਜਾਂਦਾ ਤੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਦੁਆਰਾ ਜਦੋਂ ਬਾਹਰਲੀਆਂ ਖਿੜਕੀਆਂ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਬਾਹਰ ਕਿਸੇ ਪ੍ਰਕਾਰ ਦੇ ਮੌਸਮ ਦੇ ਵਿੱਚ ਹਲਚਲ ਮੌਜੂਦ ਨਹੀਂ ਸੀ। ਇਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਵੀ ਡਰ ਚੁੱਕੀ ਸੀ। ਉਸ ਤੋਂ ਬਾਅਦ ਅਗਲਾ ਦਿਨ ਚੜ੍ਹ ਚੁੱਕਿਆ ਸੀ। ਪੁਲਿਸ ਵਾਲੇ ਸਮਝ ਚੁੱਕੇ ਸੀ ਕਿ ਇਹਨਾਂ ਦੇ ਘਰ ਦੇ ਵਿੱਚ ਕੁਝ ਨਾ ਕੁਝ ਤਾਂ ਜ਼ਰੂਰ ਆ। ਪਰ ਫਿਰ ਉਹ ਦੁਬਾਰਾ ਰਾਤ ਦੇ ਵੇਲੇ ਉਹਨਾਂ ਦੇ ਘਰ ਵਿੱਚ ਆਉਂਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਰਾਤ ਦੇ ਵੇਲੇ ਦੁਬਾਰਾ ਤੋਂ ਇਨਵੈਸਟੀਗੇਸ਼ਨ ਕਰਾਂਗੇ। ਸਟੈਫਨੀ ਦੇ ਮਾਂ-ਬਾਪ ਦੇ ਦੁਆਰਾ ਪੂਰੀ ਕਹਾਣੀ ਉਹਨਾਂ ਨੂੰ ਸੁਣਾ ਦਿੱਤੀ ਗਈ ਸੀ ਤੇ ਇਸ ਪੂਰੀ ਘਟਨਾ ਦੇ ਗਵਾਹ ਬਣਨ ਦੇ ਲਈ ਪੁਲਿਸ ਵਾਲੇ ਵੀ ਉੱਥੇ ਆ ਪਹੁੰਚਦੇ ਨੇ। ਤੇ ਫਿਰ ਰਾਤ ਦਾ ਸਮਾਂ ਆਉਂਦਾ ਤੇ ਰਾਤ ਦੇ ਸਮੇਂ ਫਿਰ ਅਚਾਨਕ ਉਹਨਾਂ ਦੇ ਸਾਹਮਣੇ ਹੀ ਜੀਸਸ ਦੀ ਤਸਵੀਰ ਹੈ ਜਿਹੜੀ ਉਲਟੀ ਹੋ ਚੁੱਕੀ ਸੀ। ਇਸ ਤੋਂ ਇਲਾਵਾ ਹੋਰ ਜਿਹੜੀਆਂ ਵੀ ਉੱਥੇ ਤਸਵੀਰਾਂ ਸੀ ਉਹ ਉਲਟੀਆਂ ਹੋ ਚੁੱਕੀਆਂ ਸੀ ਤੇ ਅਲੱਗ-ਅਲੱਗ ਚੀਜ਼ਾਂ ਬਿਖਰ ਰਹੀਆਂ ਸੀ ਤੇ ਚੀਕਾਂ ਵੀ ਸੁਣਾਈ ਦੇ ਰਹੀਆਂ ਸੀ।
ਤੇ ਉਸਦਾ ਛੋਟਾ ਭਰਾ, ਸਟੈਫਨੀ ਦਾ ਜਿਹੜਾ ਛੋਟਾ ਭਰਾ ਸੀ, ਉਹ ਸੁੱਤਾ ਪਿਆ ਸੀ ਤੇ ਅਚਾਨਕ ਹੀ ਉਹ ਹਵਾ ਦੇ ਵਿੱਚ ਬੈੱਡ ਦੇ ਉੱਪਰੋਂ ਉੱਠਦਾ ਤੇ ਹਵਾ ਦੇ ਵਿੱਚ ਹੀ ਉਹ ਦੂਸਰੇ ਬੈੱਡ ਦੇ ਉੱਤੇ ਪਹੁੰਚ ਜਾਂਦਾ। ਇਸ ਤੋਂ ਬਾਅਦ ਪੁਲਿਸ ਨੂੰ ਵੀ ਇਹ ਅਹਿਸਾਸ ਹੋ ਚੁੱਕਿਆ ਸੀ ਕਿ ਇਸ ਘਰ ਦੇ ਵਿੱਚ ਕੁਝ ਨਾ ਕੁਝ ਤਾਂ ਹੈ ਜੋ ਅਜੀਬ ਆ। ਤੇ ਇਸ ਤੋਂ ਬਾਅਦ ਉਹ ਥਾਣੇ ਪਹੁੰਚਦੇ ਨੇ ਤੇ ਇਸ ਪੂਰੇ ਕੇਸ ਦੀ ਇੱਕ ਰਿਪੋਰਟ ਤਿਆਰ ਕਰਦੇ ਨੇ। ਉਹਨਾਂ ਦੁਆਰਾ ਰਿਪੋਰਟ ਦੇ ਵਿੱਚ ਹਰ ਇੱਕ ਉਹ ਚੀਜ਼ ਜਿਹੜੀ ਲਿਖੀ ਜਾਂਦੀ ਹੈ ਜਿਹੜੀ ਉਸ ਘਰ ਦੇ ਵਿੱਚ ਉਹਨਾਂ ਦੇ ਦੁਆਰਾ ਦੇਖੀ ਗਈ ਸੀ, ਤਸਵੀਰਾਂ ਉਲਟੀਆਂ ਹੋਣੀਆਂ ਤੇ ਚਾਹੇ ਉਸ ਲੜਕੇ ਦਾ ਜਿਹੜਾ ਉਹ ਇੱਕ ਬੈੱਡ ਤੋਂ ਦੂਜੇ ਬੈੱਡ ਦੇ ਉੱਤੇ ਹਵਾ ਵਿੱਚੋਂ ਦੀ ਜਾਣਾ। ਪਰ ਪੁਲਿਸ ਵਾਲੇ ਇਸ ਚੀਜ਼ ਦੇ ਬਾਰੇ ਵਿੱਚ ਸੋਚ ਰਹੇ ਸੀ ਕਿ ਇਹ ਹੋ ਸਕਦਾ ਕਿਸੇ ਦੁਆਰਾ ਕੀਤਾ ਗਿਆ ਹੋਵੇ, ਪੁਲਿਸ ਭੂਤ ਪ੍ਰੇਤ ਦਾ ਮਾਮਲਾ ਨਾ ਹੋਵੇ। ਤਾਂ ਬਲ ਪੁਲਿਸ ਵਾਲੇ ਜਿਹੜੇ ਉਹ ਇਸ ਚੀਜ਼ ਦੇ ਐਂਗਲ ਤੋਂ ਇਸ ਦੀ ਇਨਵੈਸਟੀਗੇਸ਼ਨ ਨਹੀਂ ਸੀ ਕਰ ਰਹੇ ਕਿ ਇਹ ਭੂਤ ਪ੍ਰੇਤ ਦਾ ਕੋਈ ਮਾਮਲਾ ਹੋ ਸਕਦਾ, ਬਲਕਿ ਇਸ ਐਂਗਲ ਤੋਂ ਇਸ ਕੇਸ ਦੀ ਜਾਂਚ ਕਰ ਰਹੇ ਸੀ ਕਿ ਹੋ ਸਕਦਾ ਇਸ ਘਰ ਦੇ ਵਿੱਚ ਕਿਸੇ ਦੁਆਰਾ ਅੱਖ ਰੱਖੀ ਜਾ ਰਹੀ ਹੋ, ਕਿਸੇ ਨਾਲ ਦੁਸ਼ਮਣੀ ਹੋਵੇ ਤੇ ਉਸ ਦੇ ਦੁਆਰਾ ਇਹ ਸਭ ਕੁਝ ਕਰਵਾਇਆ ਜਾ ਰਿਹਾ ਹੋਵੇ ਤਾਂ ਕਿ ਇਹ ਘਰ ਨੂੰ ਉਹ ਖਾਲੀ ਕਰ ਦੇਣ। ਪਰ ਪੁਲਿਸ ਦੀ ਇਸ ਇਨਵੈਸਟੀਗੇਸ਼ਨ ਦਾ ਕੋਈ ਵੀ ਨਤੀਜਾ ਨਹੀਂ ਨਿਕਲਦਾ ਤੇ ਇਸ ਚੀਜ਼ ਤੋਂ ਪੁਲਿਸ ਨੂੰ ਪਤਾ ਲੱਗਦਾ ਕਿ ਉਹਨਾਂ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਤੇ ਕੋਈ ਵੀ ਨਹੀਂ ਚਾਹੁੰਦਾ ਕਿ ਇਸ ਘਰ ਨੂੰ ਉਹਨਾਂ ਦੇ ਦੁਆਰਾ ਖਾਲੀ ਕੀਤਾ ਜਾਵੇ। ਪੁਲਿਸ ਆਈਡੀ ਉਹ ਇੱਕ ਮਹੀਨੇ ਤੱਕ ਇਸ ਕੇਸ ਦੀ ਪੂਰੀ ਤਰ੍ਹਾਂ ਦੇ ਨਾਲ ਜਾਂਚ ਕਰਦੀ ਰਹੀ, ਪਰ ਕੁਝ ਵੀ ਨਹੀਂ ਮਿਲਦਾ। ਫਿਰ ਪੁਲਿਸ ਚੀਫ ਦੇ ਦੁਆਰਾ ਉਹਨਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਤੁਸੀਂ ਇਹ ਘਰ ਛੱਡ ਦਿਓ। ਤਾਂ ਸਟੈਫਨੀ ਦੇ ਮਾਪੇ ਵੀ ਬਹੁਤ ਜ਼ਿਆਦਾ ਇਸ ਤੋਂ ਡਰ ਚੁੱਕੇ ਸੀ, ਘਬਰਾ ਚੁੱਕੇ ਸੀ ਤੇ ਉਹ ਵੀ ਘਰ ਛੱਡਣਾ ਚਾਹੁੰਦੀ ਸੀ ਤੇ ਉਹਨਾਂ ਦੇ ਦੁਆਰਾ ਇੱਕ ਦੂਸਰੇ ਅਪਾਰਟਮੈਂਟ ਦੇ ਵਿੱਚ ਸ਼ਿਫਟ ਹੋ ਜਾਂਦੇ ਨੇ। ਪਰ ਇਹ ਉੱਨੀ ਸੌ ਇਕਾਨਵੇਂ ਦੀ ਗੱਲ ਸੀ ਤੇ ਉਸ ਤੋਂ ਬਾਅਦ ਦੁਬਾਰਾ ਉਹਨਾਂ ਦੇ ਨਾਲ ਅਜਿਹਾ ਕੁਝ ਵੀ ਨਹੀਂ ਹੁੰਦਾ ਜਦੋਂ ਉਹਨਾਂ ਦੇ ਦੁਆਰਾ ਇਹ ਘਰ ਛੱਡ ਦਿੱਤਾ ਜਾਂਦਾ। ਇਸ ਪੂਰੀ ਰਿਪੋਰਟ ਨੂੰ ਪੁਲਿਸ ਦੇ ਦੁਆਰਾ ਪੂਰੀ ਡਿਟੇਲ ਦੇ ਨਾਲ ਬਣਾਇਆ ਗਿਆ ਸੀ ਤੇ ਜੋ ਇਸ ਵਕਤ ਤੁਸੀਂ ਇੱਕ ਪਰਕਾ ਦੇਖ ਰਹੇ ਹੋ, ਇਸ ਪਰਕੇ ਦੇ ਵਿੱਚ ਜੋ ਚੀਜ਼ ਆ ਉਸੇ ਰਿਪੋਰਟ ਦਾ ਇੱਕ ਹਿੱਸਾ ਹੈ ਜੋ ਸਟੈਫਨੀ ਦੇ ਨਾਲ ਘਟਿਆ ਸੀ ਤੇ ਜਾਂ ਫਿਰ ਪੁਲਿਸ ਦੇ ਦੁਆਰਾ ਉੱਥੇ ਦੇਖਿਆ ਗਿਆ ਸੀ। ਸੋ ਇਹ ਰਿਪੋਰਟ ਦੇ ਕੁਝ ਉਹ ਅੰਸ਼ ਨੇ ਜਿਹੜੇ ਤੁਹਾਨੂੰ ਦਿਖਾਏ ਜਾ ਰਹੇ ਨੇ। ਤਾਂ ਇਹ ਸੀ ਜੀ ਇੱਕ ਪੂਰਾ ਮਾਮਲਾ ਜਿਸ ਦੀ ਇਨਵੈਸਟੀਗੇਸ਼ਨ ਖੁਦ ਪੁਲਿਸ ਦੇ ਦੁਆਰਾ ਕੀਤੀ ਗਈ ਸੀ ਤੇ ਕੋਈ ਵੀ ਇਸ ਦੇ ਪਿੱਛੇ ਇਨਸਾਨ ਦਾ ਹੱਥ ਨਹੀਂ ਸੀ ਮਿਲਿਆ, ਬਲਕਿ ਪੁਲਿਸ ਨੂੰ ਵੀ ਲੱਗ ਹੀ ਰਿਹਾ ਸੀ ਕਿ ਇਸ ਦੇ ਪਿੱਛੇ ਕੋਈ ਅਣਜਾਣ ਸ਼ਕਤੀ ਮੌਜੂਦ ਆ। ਪਰ ਇਸ ਦੇ ਬਾਰੇ ਵਿੱਚ ਕਿਸੇ ਨੂੰ ਕੁਝ ਵੀ ਨਹੀਂ ਪਤਾ ਲੱਗਿਆ ਕਿ ਅਸਲ ਦੇ ਵਿੱਚ ਇਸ ਵਿੱਚ ਹੋ ਕੀ ਰਿਹਾ। ਸੋ ਇਸ ਕੇਸ ਨੂੰ ਇਸੇ ਵਜ੍ਹਾ ਦੇ ਕਾਰਨ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇਕਰ ਤੁਸੀਂ ਅਜਿਹੀਆਂ ਹੋਰ ਵੀਡੀਓ ਤੇ ਜੇਕਰ ਤੁਸੀਂ ਅਜਿਹੀਆਂ ਹੋਰ ਵੀਡੀਓ ਜਾਣਨਾ ਚਾਹੁੰਦੇ ਹੋ ਜਿਨ੍ਹਾਂ ਦੇ ਵਿੱਚ ਭੂਤ ਪ੍ਰੇਤ ਸ਼ਾਮਲ ਹੋਣ ਤੇ ਅਜਿਹੀਆਂ ਇਨਵੈਸਟੀਗੇਸ਼ਨਸ ਹੋਈਆਂ ਹੋਣ ਤਾਂ ਉਹਨਾਂ ਦੇ ਬਾਰੇ ਵਿੱਚ ਜਾਣਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਅਸੀਂ ਅੱਗੇ ਹੋਰ ਵੀ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।